ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ, ਹਾਏ ਹਾਏ! ਹਾਏ ਹਾਏ, ਹਾਏ ਹਾਏ! ਆ ਗਿਆ ਮੋਦੀ, ਹਾਏ ਹਾਏ! ਹਾਏ ਹਾਏ, ਹਾਏ ਹਾਏ!
ਕੀ ਨਾਮ ਜੀ?
ਨਿਰਮਲ ਸਿੰਘ ਮੁਸ਼ਕਾਬਾਦ ਜੀ।
ਆ ਜਿਹੜਾ ਤੁਸੀਂ ਪੁਤਲਾ ਫੂਕਿਆ ਜੀ, ਇਹਦੇ ਬਾਰੇ ਦੱਸੋਗੇ?
ਹਾਂਜੀ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹੇ ਦਾ ਸੈਕਟਰੀ ਹਾਂ। ਇਹ ਜਿਹੜਾ ਪੁਤਲਾ ਫੂਕਿਆ ਅੱਜ ਅਸੀਂ ਮੋਦੀ ਦਾ, 13 ਜਨਵਰੀ ਨੂੰ ਅਸੀਂ ਪ੍ਰੋਗਰਾਮ ਬਣਾਇਆ ਸੀ ਦਿੱਲੀ ਜਾਣ ਦਾ। ਉਹ ਤੋਂ ਪਹਿਲਾਂ ਮੋਦੀ ਸਰਕਾਰ ਨੇ, ਖੱਟਰ ਸਰਕਾਰ ਨੇ ਹਰਿਆਣੇ ਤੋਂ ਜਿਹੜਾ ਸਾਡਾ ਬਾਰਡਰ ਆ, ਉੱਥੇ ਬੜੇ ਬੜੇ ਕਿੱਲ ਲਾ ਕੇ, ਬੜੇ ਬੜੇ ਬੈਰੀਅਰ ਲਾ ਕੇ, ਬੜੀ ਬੜੀ ਕੰਧਾਂ ਕਰਕੇ ਉੱਥੇ ਸਾਡੇ ਕਿਸਾਨ ਮਜ਼ਦੂਰਾਂ ਨੂੰ ਰੋਕਿਆ ਤਾਂ ਕਿ ਦਿੱਲੀ ਨਾ ਜਾਣ। ਲਾਠੀ ਚਾਰਜ ਕੀਤਾ, ਅੱਥਰੂ ਗੈਸ ਛੱਡੀ, ਜਿਹਦੇ ਨਾਲ ਬਾਕੀ ਗੋਲੀਆਂ ਵੀ ਚਲਾਈਆਂ, ਜਿਹਦੇ ਨਾਲ ਸਾਡਾ ਸ਼ੁਭਕਰਨ ਨੌਜਵਾਨ, ਜਿਹੜਾ ਦੋ ਭੈਣ ਦਾ ਇਕਲੌਤਾ ਭਰਾ ਸੀਗਾ, ਉਹ ਸ਼ਹੀਦ ਹੋਇਆ। ਕਈਆਂ ਦੀਆਂ ਨਿਗਾਹ ਚਲੇ ਗਈ, ਕਈਆਂ ਦੀਆਂ ਲੱਤਾਂ ਟੁੱਟੀਆਂ, ਬਹੁਤ ਸਾਰੇ 50-60 ਲਗਭਗ ਸੈਂਕੜੇ ਦੇ ਨੌਜਵਾਨ ਸਾਡੇ ਜ਼ਖਮੀ ਹੋਏ ਨੇ। ਤੇ ਜਦੋਂ ਉਹਨਾਂ ਜ਼ਖਮੀ ਹੋਇਆਂ ਨੂੰ ਸਰਕਾਰ ਦਾ ਸੀਗਾ ਵੀ ਅਸੀਂ ਇਲਾਜ ਕਰਵਾਈਏ, ਪਰ ਉਹ ਤੋਂ ਉਲਟ ਜਿਨ੍ਹਾਂ ਨੇ ਉੱਥੇ ਗੋਲੀਆਂ ਚਲਾਈਆਂ ਸੀ ਜਾਂ ਲਾਠੀ ਚਾਰਜ ਕਰਿਆ ਸੀਗਾ, ਉਹਨਾਂ ਨੂੰ ਇਹ ਮੋਦੀ ਸਰਕਾਰ ਦਿੱਲੀ ਬੁਲਾ ਕੇ, ਜਿਹੜੇ ਅਫਸਰ ਸੀਗੇ ਪੰਜਾਬ ਉੱਥੇ ਦੇ ਹਰਿਆਣਾ ਪੁਲਿਸ ਦੇ, ਉਹਨਾਂ ਨੂੰ ਇਹ ਸਨਮਾਨਿਤ ਕਰਦੀ ਆ। ਉਹ ਸਨਮਾਨਿਤ ਕਰਨ ਦੇ ਵਿਰੋਧ ਵਿੱਚ ਅਸੀਂ ਇਹ ਸਾਰੇ ਇੰਡੀਆ ਦੇ ਵਿੱਚ ਹੀ ਸਾਡੀ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆ, ਅਸੀਂ ਪ੍ਰੋਗਰਾਮ ਦਿੱਤਾ ਜ਼ਿਲ੍ਹਾ ਪੱਧਰ ਤੇ, ਤਹਿਸੀਲ ਪੱਧਰ ਤੇ ਅਸੀਂ ਇਹਨਾਂ ਦੇ ਮੋਦੀ ਦੇ ਪੁਤਲੇ ਫੂਕੇ, ਮੋਦੀ ਸਰਕਾਰ ਦੇ। ਉਹਦੇ ਮੁਤਾਬਕ ਅਸੀਂ ਅੱਜ ਇਹ ਪੁਤਲਾ ਫੂਕਿਆ।
ਮੈਂ ਸੰਤੋਖ ਸਿੰਘ ਨਾਗਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਪ੍ਰਧਾਨ ਲੁਧਿਆਣਾ।
ਤੇ ਆਹ ਜਿਹੜਾ ਪੁਤਲਾ ਫੂਕਿਆ, ਕੀ ਹੈ ਸਾਰਾ ਮਾਮਲਾ ਹੈ?
ਇਹ ਮਸਲਾ ਜਿਹੜਾ ਸਾਡਾ, ਅਸੀਂ ਸ਼ੰਭੂ ਬਾਰਡਰ ਤੇ ਬੈਠੇ ਹਾਂ 13 ਫਰਵਰੀ ਦੇ। ਸੈਂਟਰ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਰਲ ਕੇ ਸਾਨੂੰ ਉੱਥੇ ਘੇਰਿਆ, ਲੋਕਤੰਤਰ ਦਾ ਘਾਣ ਕੀਤਾ। ਸਾਨੂੰ ਉਹਨਾਂ ਨੇ ਕਿੱਲ ਗੱਡ ਕੇ ਰੋਡ ਦੇ ਵਿੱਚ, ਹਾਈਵੇ ਦੇ, ਸਾਨੂੰ ਅੱਗੇ ਨਹੀਂ ਜਾਣ ਦਿੱਤਾ। ਜਦੋਂ ਸਾਡਾ ਸੰਘਰਸ਼ ਚੱਲਦਾ ਆਇਆ ਤਾਂ ਹੁਣ ਆ ਕੇ ਇਹਨਾਂ ਨੇ ਇੱਕ ਐਲਾਨ ਕੀਤਾ ਸਰਕਾਰ ਨੇ ਵੀ ਜਿਹੜੇ ਅਧਿਕਾਰੀਆਂ ਦੀ ਉੱਥੇ ਡਿਊਟੀ ਲੱਗੀਆਂ ਸੀਗੀ, ਐਸਪੀ ਤੇ ਡੀਐਸਪੀ, ਚਾਰ ਪੰਜ ਅਧਿਕਾਰੀ ਨੇ, ਉਹਨਾਂ ਨੂੰ ਅੱਜ ਇਹਨਾਂ ਨੇ ਮੈਡਲਾਂ ਨਾਲ ਸਨਮਾਨਿਤ ਕਰਨਾ ਹੈ ਵੀ ਇਹ ਲੋਕਾਂ ਨੂੰ ਜਿਹੜਾ ਰੋਕ ਕੇ ਰੱਖਿਆ, ਉਸ ਕਰਕੇ ਕਹਿੰਦੇ ਇਹਨਾਂ ਦੀ ਚੰਗੀ ਕਾਰਗੁਜ਼ਾਰੀ ਹੈ, ਚੰਗੀ ਇਹਨਾਂ ਨੇ ਮਤਲਬ ਉੱਥੇ ਡਿਊਟੀ ਨਿਭਾਈ ਹੈ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਕੀ ਅਸੀਂ ਕੋਈ ਬਾਹਰਲੇ ਦੇਸ਼ ਚੋਂ ਆਏ ਹਾਂ? ਕੀ ਇਹ ਲੋਕਤੰਤਰ ਕਹਿੰਦੇ ਹੋ ਤੁਸੀਂ? ਕਿਹੜੇ ਸੰਵਿਧਾਨ ਦੀਆਂ ਤੁਸੀਂ ਕਸਮਾਂ ਚੱਕਦੇ ਹੋ? ਕਿ ਸਾਨੂੰ ਹੱਕ ਨਹੀਂਗਾ ਵੀ ਅਸੀਂ ਦਿੱਲੀ ਜਾ ਕੇ ਸੈਂਟਰ ਸਰਕਾਰ ਦੇ ਅੱਗੇ ਆਪਣੀਆਂ ਮੰਗਾਂ ਰੱਖ ਸਕੀਏ? ਉਹ ਕਰਕੇ ਸਾਡਾ ਅੱਜ ਪੂਰੇ ਦੇਸ਼ ਵਿੱਚ ਸਾਡੀਆਂ ਜਥੇਬੰਦੀਆਂ, ਜਿਹੜੀਆਂ ਗੈਰ ਰਾਜਨੀਤਿਕ ਜਥੇਬੰਦੀਆਂ, ਮੋਰਚਿਆਂ ਵੱਲੋਂ ਅਸੀਂ ਡੀਸੀ ਦਫ਼ਤਰ ਸਾਡੇ ਹਰਦੀਪ ਜੀ ਨੇ, ਵਾਈਸ ਪ੍ਰਧਾਨ ਨੇ ਮੇਰੇ ਨਾਲ ਜ਼ਿਲ੍ਹਾ ਲੁਧਿਆਣਾ ਦੇ ਕਿਸਾਨ ਮਜ਼ਦੂਰ ਦੇ, ਉਹ ਉੱਥੇ ਫੂਕ ਰਹੇ ਨੇ। ਇੱਧਰ ਮੇਰੀ ਡਿਊਟੀ ਹੈ, ਸਾਡੀਆਂ ਵੱਖ-ਵੱਖ ਡਿਊਟੀਆਂ ਜਥੇਬੰਦੀਆਂ ਵੱਲੋਂ ਲੱਗ ਚੁੱਕੀਆਂ ਨੇ। ਅਸੀਂ ਇਹ ਡਟ ਕੇ ਵਿਰੋਧ ਕਰਦੇ ਹਾਂ, ਇਹਦੀ ਨਿੰਦਾ ਕਰਦੇ ਹਾਂ ਮੋਦੀ ਸਰਕਾਰ ਦੀ ਵੀ ਸਾਡੇ ਨਾਲ ਇੱਡਾ ਵਿਤਕਰਾ ਕਿਉਂ? ਇਹੋ ਜਿਹੀ ਪੁਲਿਸ ਸਾਡੇ ਦੇਸ਼ ਨੂੰ ਨਹੀਂ ਚਾਹੀਦੀ, ਇਹੋ ਜਿਹੀ ਫੋਰਸ ਦੀ ਨਹੀਂ ਲੋੜ ਜਿਹੜੀ ਸਾਡੇ ਪਰੇ ਗੋਲੀਆਂ ਚਲਾਵੇ। ਲੋਕਤੰਤਰ ਦੇ ਵਿੱਚ ਸਾਡਾ ਹੱਕ ਹੈ, ਅਸੀਂ ਹੱਕ ਲੈਣ ਲਈ ਜਾ ਰਹੇ ਹਾਂ, ਨਾ ਕਿ ਕੋਈ ਅਸੀਂ ਉੱਥੇ ਗੜਬੜ ਕਰਨੀ ਹੈ। ਇਹ ਸਨਮਾਨਿਤ ਕਰ ਰਹੇ ਨੇ। ਮੋਦੀ ਚਾਹੁੰਦਾ ਕੀ ਹੈ? ਬੀਜੇਪੀ ਸਰਕਾਰ ਦੇਸ਼ ਨੂੰ ਕਿਵੇਂ ਚਲਾਉਣਾ ਚਾਹੁੰਦੀ ਹੈ? ਦੇਸ਼ ਦੇ ਵਿੱਚ ਇਸ ਹਿਸਾਬ ਨਾਲ ਲੋਕਾਂ ਦੇ ਵਿੱਚ ਵੱਖਵਾਦ ਪੈਦਾ ਹੋ ਜਾਊਗਾ। ਇਹ ਤਾਂ ਸਾਨੂੰ ਜਾਤੀ ਧਰਮ ਦੇ ਤੌਰ ਤੇ ਲੋਕਾਂ ਨੂੰ ਵੰਡਣਾ ਚਾਹੁੰਦੇ ਨੇ। ਪੰਜਾਬ ਦੇ ਨਾਲ, ਕਿਸਾਨਾਂ ਦੇ ਨਾਲ, ਸਾਡੇ ਨਾਲ ਬਹੁਤ ਵੱਡਾ ਵਿਤਕਰਾ ਹੋ ਰਿਹਾ ਹੈ। ਬੜੇ ਦੁੱਖ ਲੱਗਦਾ, ਬੜੇ ਰੋਹ ਨਾਲ ਸਾਨੂੰ ਇਹ ਗੱਲ ਕਹਿਣੀ ਪੈਂਦੀ ਹੈ ਵੀ ਇਹੋ ਜਿਹੀ ਸਰਕਾਰ ਦਾ ਸਾਨੂੰ ਕੋਈ ਫਾਇਦਾ ਨਹੀਂ, ਇਹੋ ਜਿਹੇ ਅਧਿਕਾਰੀਆਂ ਦੀ ਲੋੜ ਨਹੀਂ। ਸਾਡਾ ਸ਼ੁਭਕਰਨ ਮਾਰਤਾ ਇਹਨਾਂ ਨੇ ਗੋਲੀ ਮਾਰ ਕੇ।
ਠੀਕ ਹੈ।
ਹਜ਼ਾਰ ਸੈਂਕੜੇ ਜੋ ਆ ਸਾਡਾ ਕਿਸਾਨ ਮਜ਼ਦੂਰ ਉੱਥੇ ਇਹਨਾਂ ਨੇ ਜ਼ਖਮੀ ਕਰ ਦਿੱਤੇ, ਜਿਹੜੇ ਜ਼ਿੰਦਗੀ ਲਈ ਠੀਕ ਨਹੀਂ ਹੋਣੇ ਹੈਗੇ।
ਠੀਕ ਹੈ।
ਇਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ।
ਠੀਕ ਹੈ।